ਫਰਮਾ ਬੀਗ ਮੰਗਣੀ ਕਲਾ ਵਿੱਚ 2023 ਕੱਢ ਲਾ ਗੀ ਕਰ ਲਾ ਵੀ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਦੇ ਅਸੀਂ ਇਹਨਾਂ ਨੂੰ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਜਿਹੜਾ ਗਨਮਾਂ ਸੀਰਾ ਫਲਤੀ ਵੀ ਇਹਦੇ ਕੋਲ ਉਹਨੇ ਫੜਿਆ ਪੜਾ ਕੇ ਉਹਨਾਂ ਨੇ ਬੜੇ ਕਿੱਥੇ ਰਹੇ ਕਿੱਥੇ ਬੜੇ ਕਿੱਥੇ ਬੈਂਕ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਟ ਬੈਂਕ ਦੀ ਚੰਨੀ ਹੜਾ ਚੱਲੇ ਜਾਣੇ ਸੀਗੇ ਹਾਂ ਤੁਹਾਨੂੰ ਪਤਾ ਨਹੀਂ ਪੈਸੇ ਦਾ ਦੱਸਦੇ ਨੇ 1.5 ਲੱਖ ਲੈ ਗਏ ਇਸ ਵਾਰ ਮੈਨੂੰ ਪਤਾ ਕਿੰਨਾ ਹੋਊਗਾ ਕੋਈ ਥੋੜੀ ਜਿਹੀ ਚੱਲੀ ਹੈ ਕੋਈ ਨਹੀਂ ਚੱਲੀ ਹੈ ਬਾਈ ਹਾਂਜੀ ਹਾਂਜੀ ਕੋਈ ਗੱਲ ਮੰਨਦਾ ਪਿਜਾਵਾ ਦਾ ਕੋਈ ਨਿਸ਼ਾਨੀ ਹੈ ਬਾਕੀ ਆ ਪੈਸੇ ਲੈ ਗਏ ਚੋਰੀ ਕਰਦੇ ਸਿਰਫ ਇੱਥੇ ਹੀ ਬੈਠਾ ਹਾਂ ਨਹੀਂ ਨਹੀਂ ਜੀ ਆਹੀ ਬੈਠਾ ਹਾਂ ਸ਼ੀਨਾ ਵੀਰ ਜੀ ਗੁਰਪ੍ਰੀਤ ਸਿੰਘ ਬੈਣੀਪਾਲਾ ਜੀ ਕੀ ਹੋਇਆ ਕੀ ਹੋ ਰਹੀ ਹੈ ਤੇ ਤੇ ਜੇ ਅਸੀਂ ਖੜਕੇ ਦੀ ਆਵਾਜ਼ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲੋਂ ਆਏ ਤੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ। ਕਿੰਨੇ ਵਿਅਕਤੀ ਸੀ? ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ, ਤਿੰਨਾਂ ਨੇ ਮੂੰਹ ਬੰਨ੍ਹਿਆ ਹੋ ਸੀ, ਤਿੰਨਾਂ ਕੋ ਰਫਲ ਆ ਪਿਸਟਲ ਸੀਗੇ। ਅੰਦਰ ਝੜਪ ਦੀ ਹੋਈ। ਅੰਦਰ ਝੜਪ ਹੋਈ ਆ, ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ। ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲਿਜਾਣ ਗਏ ਸੀਗੇ, ਉਹ ਰਸਤੇ 'ਚ ਸਿੱਟ ਗਏ। ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਦਿੱਤਨ। ਇੰਨੇ ਰਾਊਂਡ ਫਾਇਰ ਹੋਊਂਦਾ ਰਾਊਂਡ ਦਾ ਹੈ ਜੋ ਐਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਇਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਕਿ ਜਿਹੜਾ ਆਰਟੀਕਲ ਲੁੱਟਾ ਗਿਆ ਲੁੱਟਾ ਗਿਆ ਦਿਨੋਂ ਦਿਨ ਬਾਅਦ ਕਿੱਥੇ ਜਾਏ ਤੇ ਹੁਣ ਇਸ ਬਾਰੇ ਦੇਖੋ ਉਸ ਮੌਕੇ ਨੂੰ ਦੇਖ ਰਹੇ ਨੇ ਸਰਕਾਰ ਚਲੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੀ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਨ ਲੱਗੇ ਉਹ ਬਗਲੀ ਤੋਂ ਕਹਿੰ साथ हां जी ਉਹਨਾਂ ਇੱਕ ਬੰਦਾ ਕਾਊਂਟ ਖਲਾਉਣਾ ਆ ਸੀ ਮੈਨੂੰ ਯਾਦ ਹੋ ਸਕਦਾ ਵੀ ਉਹਦੇ ਨਾਲ ਆਇਆ ਹੋਵੇ ਉਹਨੂੰ ਕਿਹਾ ਵੀ ਐਦਾ ਕਰਕੇ ਬਾਈ ਆਪਣੇ ਮੂੰਹ ਖੋਲ ਤੇ ਉਹਨਾਂ ਆਏ ਸਮਝੇ ਨਹੀਂ ਹੈਗਾ ਚੀਜ਼ ਨੂੰ ਫਿਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ ਕਿੰਨੇ ਵਜੇ ਦੀ ਗੱਲ ਸੀ ਪੈਂ ਤੋਂ ਮੈਂ ਕਿੰਨੇ ਵਜੇ ਦੀ ਸਵੇਰ 2:30 ਵਜੇ ਦੇ ਆਸ-ਪਾਸ ਸੀ ਜਦੋਂ ਟਿਕਟਲ ਵੀ ਪਹਿਲਾਂ ਪਹਿਲਾਂ ਇੱਕ ਆਇਆ ਜੀ ਉਹਨੂੰ ਮੂਲ ਪਿੱਟਿਆ ਉਹਨੂੰ ਮਿੱਟਾ ਚਿੱਟਾ ਜਿਹਾ ਕੱਪੜਾ ਬੰਨਿਆ ਸੀ ਲਮਾ ਟੋਟਲ ਤਿੰਨ ਬੰਦੇ ਸੀ ਹੁਣ ਸੀ ਉਹਨਾਂ ਹੁਣ ਤਿੰਨਾਂ ਕੋਲੇ ਸੀ ਜੀ ਉਹ ਵੀ ਰਹਿ ਕੇ ਸਰੋਣਾ ਰਿਹਾ ਜਦੋਂ ਉਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਬਈ ਮੂੰਹ ਖੋਲ ਲਾ ਵੀ ਕੈਮਰੇ ਲੱਗੇ ਹੋ ਨੇ ਵੀ ਮੇਰੀ ਵੀ ਨੌਕਰੀ ਵਾਲਾ ਵੀ ਉਹ ਫਿਰ ਜਾਨੋਂ ਉਹਨੇ ਰਵਾਲ ਕੱਟ ਕੇ ਮੈਨੂੰ ਜੱਫਾ ਪਾ ਲਿਆ ਜੀ ਫਿਰ ਆਸ ਵਿੱਚ ਅਸੀਂ ਲੜਦੇ ਲੜਦੇ ਕਾਫੀ ਗੁੱਥੋਂ ਗੁੱਤੀ ਹੋ ਗਏ ਉਹਨੇ ਫਿਰ ਪੈਰਾ ਦੇ ਫੋ ਮਾਰਿਆ ਜੀ ਫਾਇਰ ਫਿਰ ਮੈਨੂੰ ਗੱਲ ਛੱਡਣੀ ਪਈ ਗਈ ਇਸ ਚੀਜ਼ ਗੱਲ ਤੁਹਾਡੀ ਲੈ ਗਈ ਉਹ ਲੈ ਗਈ ਜੀ ਬਾਹਰ ਤੱਕ ਫਿਰ ਹਾਂਜੀ ਫਿਰ ਬਾਹਰੋਂ ਗੱਲ ਚੱਕੀ ਮੈਂ ਤੇ ਉਹਨਾਂ ਨੇ ਫਾਇਰ ਕਰਿਆ ਜੀ ਜਦੋਂ ਤਾਂ ਲੱਗ ਚੁੱਕੀ ਜੀ ਕਿੰਨਾ ਕਿੰਨਾ ਟਾਈਮ ਲੱਗਿਆ ਜੀ ਸਾਰੇ ਛੱਡਣ ਨੂੰ ਬਾ ਤਲਕ ਮੰਡ ਦੇ ਵਿੱਚ ਢਾਈ ਤਲਕ ਮੰਡ ਦੇ ਵਿੱਚ ਕੈਸ਼ ਦੇ ਅੰਦਰ ਪੂਰਾ ਪਾਊਡਰ ਪਾ ਕੇ ਰੱਖਿਆ ਅੰਦਰੋਂ ਕਾਉਂਟਰ ਜੂ ਕੱਢ ਕੇ ਲਗਾਇ ਨਹੀਂ ਫਾਇਰ ਕਿੰਨੇ ਕਿਤੇ ਸਨ ਇੱਕ ਫਾਇਰ ਕਰਿਆ ਜੀ ਉਹਨਾਂ ਨੇ ਸਟਾਫ ਨਾਲ ਕੋਈ ਉਹਨਾਂ ਨੇ ਕੋਈ ਤਰੀਕਾ ਨਹੀਂ ਕੀਤੀ ਆ ਕੋਈ ਜਾਨ ਨੇ ਇਹਨਾਂ ਨੇ ਵਕ ਗਲੀ ਗਲੋਜ ਮਾੜੀ ਮੋਟੀ ਕਰੀ ਸੀ ਵੀ ਖੜੇ ਰਹੋ ਲਈ ਉਹ ਪੰਜਾਬੀ ਸੀ ਪੰਜਾਬੀ ਲੱਗਦੇ ਸੀ ਅਸਲ ਪਾਸੇ ਕੋਈ ਅੰਦਰ ਪੂਰੇ ਪੰਜਾਬੀ ਦੀ ਗੱਲ ਕਰਦੇ ਸੀ ਨਾ ਕਸਟਮਰ ਇੱਕ ਸੀ ਇੱਕ ਸੀ ਹਾਂਜੀ ਜੇਨ